ਆਪਾਂ ਪਹੁੰਚੇ ਹਾਂ ਨਿੱਕੋ ਸਰਾਂ, ਜਿੱਥੇ ਕਿ ਦਰਿਆ ਦੀ ਗੱਲ ਕੀਤੀ ਜਾਵੇ ਤੇ ਇੱਥੋਂ ਲਗਭਗ 10 ਕਿਲੋਮੀਟਰ ਦਰਿਆ ਜਿਹੜਾ ਇੱਥੋਂ ਦੂਰ ਆ ਔਰ ਕੈਮਰਾਮੈਨ ਨੂੰ ਕਹਾਂਗਾ ਕਿ ਜ਼ਰੂਰ ਤਸਵੀਰਾਂ ਦਿਖਾਈਆਂ ਜਾਣ। ਫਸਲ ਪੂਰੀ ਤਰ੍ਹਾਂ ਜਿਹੜੀ ਆ ਉਹ ਬਰਬਾਦ ਹੋ ਚੁੱਕੀ ਆ। ਆਪਾਂ ਜੇ ਬਾਹਰ ਗੱਲ ਕਰਦੇ ਆ ਤੇ ਆਪਾਂ ਸਿਰਫ ਇਹੀ ਸੋਚਦੇ ਆ ਕਿ ਦਰਿਆ ਦੇ ਵਿੱਚ ਹੜ੍ਹ ਆਇਆ ਔਰ ਦਰਿਆ ਦੇ ਵਿੱਚ ਹੜ੍ਹ ਆਉਣ ਦੇ ਨਾਲ ਫਸਲਾਂ ਬਰਬਾਦ ਹੋਈਆਂ, ਲੇਕਿਨ ਜ਼ਿਲ੍ਹਾ ਗੁਰਦਾਸਪੁਰ ਦੀ ਗੱਲ ਕੀਤੀ ਜਾਵੇ ਤੇ ਦੇਖ ਸਕਦੇ ਹੋ ਲਗਭਗ 10 ਕਿਲੋਮੀਟਰ ਦਰਿਆ ਤੋਂ ਇਹ ਹਟਵਾਂ ਪਿੰਡ ਆ, ਫਤਿਹਗੜ੍ਹ ਚੂੜੀਆਂ ਦੇ ਰੋਡ ਦੇ ਉੱਤੇ ਸਥਿਤ ਆ ਪਿੰਡ। ਆਪਾਂ ਬਜ਼ੁਰਗਾਂ ਨਾਲ ਗੱਲਬਾਤ ਵੀ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਆ ਜੀ ਆਪਣਾ?
ਹਰਭਜਨ ਸਿੰਘ ਜੀ।
ਹਰਭਜਨ ਸਿੰਘ ਜੀ, ਜੇ ਉਹ ਵੇਖਣ ਡਏ ਆ ਮੰਜ਼ਰ, ਜਿਸ ਤਰੀਕੇ ਦੇ ਨਾਲ ਫਸਲਾਂ ਖਰਾਬ ਹੋਈਆਂ ਵਾ, ਹਾਂਜੀ। ਇਹ ਦਰਿਆ ਕਿੰਨੀ ਲਗਭਗ ਦੂਰ ਆ ਤੇ ਕਿੰਨੀਆਂ ਫਸਲਾਂ ਖਰਾਬ ਹੋਈਆਂ?
ਇੱਥੋਂ 10 ਕਿਲੋਮੀਟਰ ਆ ਤੇ ਜੋ ਜਿੰਨੇ ਪਿੰਡ ਨੇ ਸਾਰੇ ਡੁੱਬੇ ਆ ਤੇ ਕੋਈ ਇੱਥੇ ਬਾਤ ਪੁੱਛਣ ਨਹੀਂ ਜੇ ਆਉਂਦਾ। ਆ ਹੁਣ ਤੇ ਕਿਸਾਨ ਜਿਹੜੇ ਆਪੇ ਉੱਥੇ ਲੰਗਰ ਖਾਂਦੇ ਨੇ, ਆਪੇ ਸਭ ਕੁਝ ਕਰਦੇ, ਕੋਈ ਸਰਕਾਰ ਕਿਸੇ ਦੀ ਨਹੀਂ ਜੇ ਸੁਣਦੀ। ਤੇ ਆਪਣਾ ਕੰਮ ਆਪਣਾ ਕਰਦੇ ਜੇ ਆਪਣਾ ਜਦੋਂ ਬਣ ਜਾਂਦੇ ਨੇ ਮੁੜ ਕੇ ਕੋਈ ਨਹੀਂ ਜੇ ਕਿਸੇ ਨੂੰ ਪੁੱਛਦਾ। ਕਿਸਾਨ ਵਿਚਾਰੇ ਗਰੀਬ ਸਾਰੇ, ਕੋਈ ਕੋਠਿਆਂ ਤੇ ਚੜ੍ਹਿਆ ਹੈ, ਕੋਈ ਕਿਤੇ ਸੜਕਾਂ ਤੇ ਰੁਲਣ ਡਏ ਨੇ ਸਾਰੇ। ਡੰਗਰਾਂ ਨੂੰ ਕਿਤੇ ਪੱਠਾ ਨਹੀਂ, ਕੋਈ ਗੱਲ ਨਹੀਂ, ਪੱਠਾ ਨਹੀਂ ਡੰਗਰਾਂ ਵਾਸਤੇ, ਪੱਠਾ ਇੱਕ ਨਹੀਂ ਡੰਗਰਾਂ ਵਾਸਤੇ। ਲੋਕਾਂ ਹੁਣ ਖਾਣ ਡਏ ਆ ਤੇ ਉਹ ਡੰਗਰ ਵਿਚਾਰੇ ਭੁੱਖੇ ਮਰਨ ਡਏ ਨੇ, ਕੋਈ ਇਹਨਾਂ ਦਾ ਵਲੀ ਵਾਰਸ ਨਹੀਂ ਗਰੀਬਾਂ ਦਾ। ਤੇ ਬਹੁਤ ਜ਼ਿਆਦਾ ਸਾਡੇ ਨੁਕਸਾਨ ਹੋਇਆ ਹੈ। ਗੁਰਦਾਸਪੁਰ ਏਰੀਆ ਇੱਧਰ ਘੋਨੇ ਵਾਲੇ ਨੂੰ ਜੋ ਆ ਪਿੰਡ ਆ, ਖਜ਼ਾਂ ਇੱਧਰ ਜਿੰਨੇ ਪਿੰਡ ਨੇ ਸਾਰੇ ਡੁੱਬੇ ਨੇ। ਇਹਨਾਂ ਨਾਲ ਪਾਣੀ ਚੜ੍ਹਿਆ ਜੇ ਉੱਥੇ 20, 10-10, 15-15 ਫੁੱਟ ਸਾਰੇ ਪਿੰਡ ਜਿਹੜੇ ਨੇ ਡੁੱਬੇ ਨੇ, ਚਾਰ ਚੁਫੇਰੇ ਪਾਣੀ ਆ। ਕੋਈ ਉਹਨਾਂ ਦਾ ਹੱਲ ਨਹੀਂ ਜੇ ਗਰੀਬਾਂ ਦਾ, ਕਿਤੇ ਕੋਈ ਉਹਨਾਂ ਨੂੰ ਰਾਸ਼ਨ ਨਹੀਂ ਜੇ, ਕੋਈ ਉਹਨਾਂ ਕੋਲ ਪੱਠਾ ਨਹੀਂ ਜੇ, ਕੋਈ ਚੀਜ਼ ਨਹੀਂ ਜੇ। ਹੁਣ ਇੱਧਰੋਂ ਖੜਨ ਡਏ ਆ ਅਸੀਂ, ਜਿੱਧਰ ਸੁੱਕੇ ਬੰਨੇ ਆ ਉਹ ਬੰਦੇ ਖੜਨ ਡਏ ਮਾੜ ਮੋਟ ਉਹਨਾਂ ਗਰੀਬਾਂ ਦੇ ਕੋਲ। ਤੇ ਸਰਕਾਰ ਨੂੰ ਚਾਹੀਦਾ ਆ ਵੀ ਜਿੱਥੇ ਥਾਂ ਥਾਂ ਇਹਨਾਂ ਵਾਸਤੇ ਬੇੜੀਆਂ ਵੀ ਨਿਕਲਾਏ, ਸਾਰੇ ਇਹਨਾਂ ਦੇ ਪ੍ਰਬੰਧ ਕਰੇ। ਸਰਕਾਰ ਦੇ ਵਾਸਤੇ ਆ, ਸਰਕਾਰ ਦਾ ਫਰਜ਼ ਬਣਦਾ ਆ। ਸਰਕਾਰ ਦਾ ਦੁਨੀਆ ਦੇ ਵਿੱਚ ਜਦੋਂ ਇਹ ਬਣਦੇ ਨੇ ਉਦੋਂ ਹੋਰ ਕੋਈ ਗੱਲਾਂ ਹੋ ਜਾਂਦੀਆਂ, ਜਦੋਂ ਇਹ ਬਣ ਜਾਂਦੇ ਨੇ ਮੁੜ ਕੇ ਕਿਸੇ ਨੂੰ ਲੱਭਦੇ ਨਹੀਂ ਗੇ। ਉਹ ਪਹਿਲਾਂ ਦਰਿਆ ਜਿਹੜਾ ਸੀ ਉਹ ਪਿੱਛੋਂ ਜਿਹੜਾ ਟੁੱਟਾ ਆ, ਉਹ ਪਹਿਲਾਂ ਬੰਨ੍ਹਦੇ ਨੇ, ਪਹਿਲਾਂ ਨਹੀਂ ਪਤਾ, ਉਹ ਖਾਲਣ ਦਾ ਨਹੀਂ ਪਤਾ ਇਹਨਾਂ ਨੂੰ ਕਿ ਖਾਲਣਾ ਹੈ। ਜੇ ਖਾਲ ਦਿੰਦੇ ਤਾਂ ਪਾਣੀ ਰੁੜ੍ਹ ਜਾਣਾ ਸੀ। ਜਦੋਂ ਖਾਲਿਆਂ ਨੇ ਰੇਤਾਂ ਚੜ੍ਹੀਆਂ ਐਡੀਆਂ ਐਡੀਆਂ, ਰੇਤਾਂ ਦਰਿਆਵਾਂ ਚੋਂ ਇਹ ਚੁੱਕਣ ਨਹੀਂ ਦਿੰਦੇ, ਉਹ ਵੀ ਚੁੱਕ ਦਿੰਦੇ ਤੇ ਤਾਂ ਵੀ ਦਰਿਆਵਾਂ 'ਚ ਪਾਣੀ ਚੱਲ ਜਾਣਾ ਸੀ। ਐਨੀ ਨਹੀਂ ਤੇ ਰੇਤ ਚੜ੍ਹੀ ਆ ਤੇ ਪਾਣੀ ਕਿੱਧਰ ਨੂੰ ਜਾਵੇ? ਪਾਣੀ ਤੇ
ਤੁਹਾਡੀ ਫਸਲ ਕਿੰਨੀ ਕੁ ਤੁਹਾਡੀ ਬਰਬਾਦ ਹੋਈ ਹੈ?
ਇੱਧਰ ਸਾਰਾ ਇਲਾਕਾ ਹੀ ਬਰਬਾਦ ਹੋਇਆ ਜੀ। ਫਸਲ ਦੀ ਗੱਲ ਨਾ ਕਰੋ, ਸਾਰਾ ਇਲਾਕਾ ਹੀ ਬਰਬਾਦ ਹੋਇਆ। ਕਮਰੇ ਵੀ ਲੋਕਾਂ ਦੇ ਢਹਿ ਗਏ ਜੇ, ਬਹੁਤ ਕੋਠੀਆਂ ਢਹਿ ਗਈ, ਬਹੁਤ ਤੰਗ ਲੋਕ ਜੇ।
ਕਿੰਨੇ ਦਿਨਾਂ ਤੋਂ ਛੱਤਾਂ ਦੇ ਉੱਤੇ ਬੈਠੇ ਹੋ?
ਇੱਥੇ ਤੇ ਹੋ ਚੱਲੇ ਤੇ 10 ਦਿਨ, 10-12 ਦਿਨ ਘੱਟੋ ਘੱਟ। ਤੇ ਰੋਜ਼ ਮੀਂਹ ਤੇ ਰੋਜ਼ ਪਾਣੀ, ਕੋਈ ਨਿਕਲਣ ਦਾ ਹੱਲ ਨਹੀਂ ਗਾ। ਇੱਧਰ ਬਹੁਤ ਦੁਨੀਆ ਜਿਹੜੀ ਆ ਰੋਣ ਡਈ ਆ ਵਿਚਾਰੀ, ਕਈਆਂ ਦੇ ਨਿਆਣੇ ਰੁੜ੍ਹ ਗਏ ਜੇ, ਕਈਆਂ ਦੇ ਡੰਗਰ ਰੁੜ੍ਹ ਗਏ ਜੇ। ਤੇ ਕਿੱਥੇ ਵਿਚਾਰੇ ਇਹਨਾਂ ਨੂੰ ਕਈ ਸਾਲ ਹੋਸ਼ ਨਹੀਂ ਆਉਣੀ। ਤੇ ਇਹਨਾਂ ਨੂੰ ਜਦੋਂ ਮੁਆਵਜ਼ਾ ਦੇਣਾ ਆ, ਉਦੋਂ ਵੀ ਇਹਨਾਂ ਆਖਣਾ 15,000 ਦੇਣਾ, 15-15, 20-20 ਹਜ਼ਾਰ ਸਾਡਾ ਖਰਚਾ ਲੱਗ ਜਾਂਦਾ ਹੈ। ਤੇ 15,000 ਨੂੰ ਕਰੇਗਾ ਕੀ ਕੋਈ? ਸਾਰੇ ਇੱਧਰ ਤੇ ਜ਼ਿਮੀਂਦਾਰ ਸਾਰੇ ਮਰ ਗਏ ਨੇ, ਗਰੀਬ ਜਿੰਨੇ ਕੁ ਹੈ ਨੇ। ਗਰੀਬ ਤੇ ਕਿਤੇ ਕਈ ਸਾਲ ਨਹੀਂ ਉੱਠਣੇ ਸਾਹਿਬ ਜੀ। ਬਹੁਤ ਮਾੜਾ ਹਾਲ ਆ ਇੱਧਰ। ਇੱਧਰ ਦੀ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ ਸਾਰੇ ਇਲਾਕੇ ਦਾ। ਪਹਿਲਾਂ ਇਹਨਾਂ ਨੂੰ ਪ੍ਰਬੰਧ ਕਰਨਾ ਚਾਹੀਦਾ ਹੈ ਪੁਲਾਂ ਦਾ, ਇਹਨਾਂ ਨਾਲੀਆਂ ਦਾ ਪ੍ਰਬੰਧ ਕਰਨਾ ਚਾਹੀਦਾ ਹੈ। ਇੱਥੇ ਪਹਿਲਾਂ ਆਪ ਤੇ ਕਰਦੇ ਕੱਖ ਨਹੀਂ ਗੇ, ਤੇ ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਸਰਕਾਰ ਨੇ ਜਦੋਂ ਦੁਨੀਆ ਦੇ ਹੜ੍ਹ ਪਿੱਛੇ ਵੀ ਆਇਆ ਸੀ, ਉਦੋਂ ਵੀ ਇਹਨਾਂ ਨੂੰ ਮੁੜ ਕੇ ਨਹੀਂ ਚੇਤਾ ਵੀ ਇਹ ਬੰਨ੍ਹ ਮਾਰੀਏ। ਹੁਣ ਕਦੇ ਕਿਸੇ ਨੂੰ ਆਂਹਦੇ ਸਸਪੈਂਡ ਕਰ ਦਿਓ ਤੇ ਕਦੇ ਕਿਸੇ ਨੂੰ ਆਂਹਦੇ।
ਜਿਸ ਤਰੀਕੇ ਦੇ ਨਾਲ ਅਸੀਂ ਗਰਾਊਂਡ ਜ਼ੀਰੋ ਤੇ ਪਹੁੰਚੇ ਹਾਂ, ਕੀ ਹੋਰ ਵੀ ਕੋਈ ਚੈਨਲ ਵਾਲੇ ਇੱਥੇ ਆਏ ਆ ਇਸ ਜਗ੍ਹਾ ਤੇ?
ਅਜੇ ਹੋਰ ਚੈਨਲ ਵਾਲੇ ਘੱਟ ਹੀ ਆਏ, ਜੇ ਜੋ ਆਏ ਜ਼ਰੂਰ ਹੋਣਗੇ, ਪਰ ਮੈਂ ਨਹੀਂ ਜੇ ਵੇਖੇ, ਘੱਟ ਹੀ ਆਏ ਆ।
ਸੋ ਦੇਖ ਸਕਦੇ ਹੋ ਕਿ ਆਪਾਂ ਜਿੰਨਾ ਵੀ ਮੀਡੀਆ ਵਾ, ਲਗਭਗ ਜਿਹੜਾ ਦਰਿਆ ਦੇ ਕੰਢੇ ਤੇ ਆਪਾਂ ਜਾ ਕੇ ਕਵਰੇਜ ਕਰ ਰਹੇ ਹਾਂ ਔਰ ਉੱਥੇ ਜਾ ਕੇ ਹੀ ਆਪਾਂ ਵੇਖ ਰਹੇ ਹਾਂ ਕਿ ਜਿੱਥੋਂ ਟੁੱਟਾ ਵਾ, ਲੇਕਿਨ ਹਕੀਕਤ ਇਹ ਆ ਕਿ ਇੱਥੋਂ ਦਰਿਆ ਤੋਂ 10-10 ਕਿਲੋਮੀਟਰ ਦੂਰ ਤੱਕ ਜਿਹੜੀਆਂ ਫਸਲਾਂ ਬਰਬਾਦ ਹੋ ਚੁੱਕੀਆਂ ਨੇ ਔਰ ਇਹ ਰਾਵੀ ਦਰਿਆ ਦਾ ਮਾਰ ਪਈ ਆ ਇਸ ਪਿੰਡ ਨੂੰ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਡੇਰਾ ਬਾਬਾ ਨਾਨਕ।